ਜੀ, ਮੇਰਾ ਨਾਮ ਡਾਕਟਰ ਹਰੀਭਜਨ ਪ੍ਰਿਯਦਰਸ਼ੀ ਹੈ। ਮੈਂ Government Girls Senior Secondary School Malout ਵਿਖੇ ਬਤੌਰ ਹਿੰਦੀ ਲੈਕਚਰਾਰ ਕੰਮ ਕਰ ਰਿਹਾ। ਅੱਜ ਪੰਜਾਬ ਸਰਕਾਰ ਜਦੋਂ ਤੋਂ ਆਈ ਹੈ, ਮਾਪੇ ਅਧਿਆਪਕ ਮਿਲਣੀ ਤੇ ਬੜਾ ਜ਼ੋਰ ਦੇ ਰਹੀ ਹੈ ਔਰ ਬੜਾ ਹੀ ਸ਼ਲਾਘਾਯੋਗ ਇਹਨਾਂ ਦਾ ਕਦਮ ਹੈ। ਇਹਦੇ ਨਾਲ ਕੀ ਹੈ ਕਿ ਅਸੀਂ ਸਾਰੇ ਪੇਰੈਂਟਸ ਨੂੰ ਮੋਟੀਵੇਟ ਕਰਦੇ ਅਧਿਆਪਕ, ਤੇ ਪੇਰੈਂਟਸ ਸਕੂਲ ਆ ਰਹੇ ਨੇ ਤੇ ਆਪਣੇ ਬੱਚਿਆਂ ਦਾ ਕਾਰਗੁਜ਼ਾਰੀ ਦੇ ਬਾਰੇ ਪਤਾ ਕਰ ਰਹੇ ਨੇ। ਇਹਦਾ ਫਾਇਦਾ ਇਹ ਹੋ ਰਿਹਾ ਕਿ ਪੇਰੈਂਟਸ ਨੂੰ ਵੀ ਪਤਾ ਲੱਗ ਰਿਹਾ ਕਿ ਮੇਰਾ ਬੱਚਾ ਕਿਹੜੇ ਸਬਜੈਕਟ ਦੇ ਵਿੱਚ ਵੀਕ ਹੈ, ਔਰ ਉਹ ਸਾਡੇ ਸਾਰੇ ਟੀਚਰ ਨੂੰ ਸਹਿਯੋਗ ਦਿੰਦੇ ਨੇ, ਅਸੀਂ ਉਹਨਾਂ ਨੂੰ ਸਹਿਯੋਗ ਦਿੰਦੇ ਹਾਂ ਤੇ ਅਸੀਂ ਉਸ ਸਬਜੈਕਟ, ਜਿਹੜੇ ਸਬਜੈਕਟ 'ਚੋਂ ਬੱਚਾ ਕਮਜ਼ੋਰ ਹੈ, ਉਹਦੀ ਹੋਰ ਜ਼ਿਆਦਾ ਤਿਆਰੀ ਕਰਵਾ ਰਹੇ ਨੇ ਤੇ ਪੇਰੈਂਟਸ ਵੀ ਜਾ ਕੇ ਘਰ ਦੇ ਵਿੱਚ ਉਸ ਸਬਜੈਕਟ ਵੱਲ ਵਿਸ਼ੇਸ਼ ਧਿਆਨ ਦੇ ਰਹੇ ਨੇ। ਤੇ ਇਹਦੇ ਨਾਲ ਇਹ ਹੋਏਗਾ ਕਿ ਅਜੇ ਤਾਂ ਇਹ ਪ੍ਰੀ ਬੋਰਡ ਹੈ, ਜਿਹੜਾ ਫਾਈਨਲ ਰਿਜ਼ਲਟ ਆਏਗਾ ਪੂਰੇ ਪੰਜਾਬ ਦਾ ਬਹੁਤ ਹੀ ਵਧੀਆ ਆਏਗਾ ਔਰ ਸਾਰੇ ਬੱਚੇ ਬਹੁਤ ਚੰਗੇ ਨੰਬਰ ਲੈ ਕੇ ਪਾਸ ਵੀ ਹੋਣਗੇ। ਇਹਦਾ ਇਹ ਬਹੁਤ ਬੜਾ ਫਾਇਦਾ ਹੋਏਗਾ ਕਿਉਂਕਿ ਪੇਪਰ ਆਉਣ ਵਾਲਾ ਹੈ, ਫਾਈਨਲ ਪੇਪਰ ਬੋਰਡ ਦਾ ਆਉਣ ਵਾਲਾ ਹੈ।
ਕਿਸ ਤਰ੍ਹਾਂ ਦਾ ਮੈਸੇਜ ਦੋਗੇ ਮਾਪਿਆਂ ਨੂੰ ਵੀ ਜਿਹੜਾ ਹੈਗਾ ਸਮੇਂ ਸਮੇਂ ਸਿਰ ਜਿਹੜਾ ਹੈਗਾ ਇਸੇ ਤਰ੍ਹਾਂ ਮੀਟਿੰਗਾਂ ਦੌਰਾਨ ਜਿਹੜੇ ਹੈਗੇ ਅਧਿਆਪਕਾਂ ਨਾਲ ਤਾਲਮੇਲ ਬਣਾਈ ਰੱਖਣ?
ਮੈਂ ਕਹਿੰਦਾ ਜੀ, ਇੰਨਾ ਹੀ ਨਹੀਂ ਕਿ ਮਾਪੇ ਅਧਿਆਪਕ ਜਦੋਂ ਮਿਲਣੀ ਹੋਏ ਉਦੋਂ ਹੀ, ਹਰ ਇੱਕ ਪੇਰੈਂਟਸ ਨੂੰ ਵੀਕਲੀ ਆਪਣੇ ਬੱਚੇ ਦੀ ਰਿਪੋਰਟ ਜ਼ਰੂਰ ਲੈਣੀ ਚਾਹੀਦੀ ਹੈ। ਅਗਰ ਵੀਕਲੀ ਨਹੀਂ ਆ ਸਕਦਾ, 15 ਦਿਨਾਂ ਬਾਅਦ ਜ਼ਰੂਰ ਆਵੇ ਔਰ ਮਾਪੇ ਅਧਿਆਪਕ ਮਿਲਣੀ ਤੇ ਹਰ ਹਾਲਤ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਬੱਚੇ ਦਾ ਪੇਪਰ ਹੋਇਆ ਹੁੰਦਾ ਤੇ ਉਹਨਾਂ ਨੂੰ ਉਹਦੀ ਕਾਰਗੁਜ਼ਾਰੀ ਦਾ ਪਤਾ ਲੱਗ ਸਕਦਾ।
ਮੇਰਾ ਨਾਮ ਜਰਨੈਲ ਕੁਮਾਰ ਹੈ ਜੀ। ਮੇਰੀ ਦੋ ਬੇਟੀਆਂ ਸਰਕਾਰੀ ਗੌਰਮੈਂਟ ਸਕੂਲ 'ਚ ਪੜ੍ਹਦੀਆਂ ਨੇ ਇੱਥੇ। ਮੈਂ ਅੱਜ ਅਧਿਆਪਕ ਮਿਲਣੀ ਦੇ ਵਿੱਚ ਸੱਦਾ ਲੱਗਿਆ, ਮੈਨੂੰ ਸੁਨੇਹਾ ਲੱਗਿਆ ਸੀਗਾ ਵੀ ਤੁਸੀਂ ਪਹੁੰਚਣਾ। ਮੈਂ ਉਸ ਸੱਦੇ ਅਨੁਸਾਰ ਟੀਚਰਾਂ ਕੋਲ ਪਹੁੰਚਿਆ। ਮੈਂ ਆਪਣੇ ਬੱਚਿਆਂ ਬਾਰੇ ਰਿਵਿਊ ਲਏ ਮੈਡਮ ਤੋਂ, ਟੀਚਰਾਂ ਤੋਂ, ਸਾਰਿਆਂ ਤੋਂ ਰਿਵਿਊ ਲਏ ਵੀ ਬੱਚਾ ਮੇਰਾ ਕਿਹੜੇ ਸਬਜੈਕਟ 'ਚ ਵੀਕ ਆ, ਘੱਟ ਨੰਬਰ ਆ ਰਹੇ ਆ, ਕਿੰਨਾ ਕੁ ਪੜ੍ਹ ਰਿਹਾ। ਉਹਨਾਂ ਨੇ ਮੈਨੂੰ ਬੜਾ ਵਧੀਆ ਤਰੀਕੇ ਨਾਲ ਗਾਈਡ ਕੀਤਾ, ਵਧੀਆ ਤਰੀਕੇ ਨਾਲ ਮੈਨੂੰ ਦੱਸਿਆ ਅਤੇ ਮੈਂ ਵੀ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਵੀ ਅਸੀਂ ਵੀ ਮਿਹਨਤ ਕਰਾਂਗੇ ਤੁਹਾਡੇ ਬੱਚੇ ਵਾਸਤੇ, ਹੋਰ ਪੜ੍ਹਾਵਾਂਗੇ ਇਹਨਾਂ ਨੂੰ, ਨੰਬਰ ਵੱਧ ਆ ਸਕਣ ਜਾਂ ਪੋਜੀਸ਼ਨ ਆ ਸਕੇ ਬੱਚਿਆਂ ਦੀ। ਇਸ ਕਰਕੇ ਅਸੀਂ ਵੀ ਸਾਥ ਦਿੰਦੇ ਹਾਂ ਟੀਚਰਾਂ ਦਾ, ਅਧਿਆਪਕਾਂ ਦਾ, ਵੀ ਅਸੀਂ ਵੀ ਆਪਣੇ ਬੱਚੇ ਨੂੰ ਘਰ ਜਾ ਕੇ ਉਹਨੂੰ ਬੁਰੀਆਂ ਆਦਤਾਂ ਤੋਂ ਦੂਰ ਰੱਖਣਾ ਆ, ਉਹਨੂੰ ਪੜ੍ਹਾਈ ਦਾ ਪੜ੍ਹਾਉਣ ਵਾਸਤੇ ਉਹਨੂੰ ਜ਼ੋਰ ਲਾਉਣਾ ਵੀ ਬੱਚੇ ਹੋਰ ਪੜ੍ਹਨ, ਹੋਰ ਮਿਹਨਤ ਕਰਨ ਤਾਂ ਕਿ ਸਕੂਲ ਦਾ ਜਾਂ ਸੰਸਥਾ ਦਾ ਨਾਂ ਉੱਚਾ ਹੋ ਸਕੇ, ਸਾਡੇ ਬੱਚੇ ਫਸਟ ਆਉਣ, ਵਧੀਆ ਪੋਜੀਸ਼ਨਾਂ 'ਤੇ ਆਉਣ।
ਸਤਿ ਸ਼੍ਰੀ ਅਕਾਲ ਜੀ। ਮੈਂ ਪ੍ਰਿੰਸੀਪਲ ਗੁਰਵਿੰਦਰਪਾਲ ਸਿੰਘ, PM ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮਲੋਟ ਤੋਂ ਬੋਲ ਰਿਹਾ। ਸਰਕਾਰ ਦਾ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਬਹੁਤ ਉੱਤਮ ਉਪਰਾਲਾ ਹੈ ਕਿ ਇਹਦੇ ਨਾਲ ਜਿਹੜਾ ਵਿਦਿਆਰਥੀਆਂ ਦੇ ਅਧਿਆਪਕਾਂ ਦੇ ਵਿੱਚ ਮਾਪੇ ਇੱਕ ਬ੍ਰਿਜ ਦਾ, ਇੱਕ ਪੁਲ ਦਾ ਕੰਮ ਕਰਦੇ ਆ ਅਤੇ ਇੱਕ ਕਮਿਊਨੀਕੇਸ਼ਨ ਬਣਿਆ ਰਹਿੰਦਾ। ਮਾਪਿਆਂ ਨੂੰ ਵੀ ਟਾਈਮ ਟੂ ਟਾਈਮ ਪਤਾ ਲੱਗਦਾ ਰਹਿੰਦਾ ਕਿ ਬੱਚਿਆਂ ਦੀਆਂ ਉਣਤਾਈਆਂ ਕਿੱਥੇ ਹੈ ਅਤੇ ਉਹਨਾਂ ਦੀ ਖੂਬੀਆਂ ਕਿੱਥੇ ਹੈ। ਜਦੋਂ ਮਾਪਿਆਂ ਦੀ ਹਾਜ਼ਰੀ ਦੇ ਵਿੱਚ ਬੱਚਿਆਂ ਦੀ ਖੂਬੀਆਂ ਨੂੰ ਦੱਸਦੇ ਹਾਂ ਤਾਂ ਉਹਨਾਂ ਦੇ ਵਧੀਆ ਨੰਬਰਾਂ ਨੂੰ ਦੱਸਦੇ ਹਾਂ, ਤਾਂ ਮਾਪੇ ਵੀ ਮਾਣ ਮਹਿਸੂਸ ਕਰਦੇ ਆ ਅਤੇ ਬੱਚਿਆਂ ਨੂੰ ਵੀ ਉਤਸ਼ਾਹ ਮਿਲਦਾ ਹੈਗਾ ਇਹਦੇ ਨਾਲ। ਅਤੇ ਜਦੋਂ ਜੇ ਕੋਈ ਬੱਚੇ ਦੀਆਂ ਕਮੀਆਂ ਹੁੰਦੀਆਂ, ਉਹ ਦੱਸਦੇ ਹਾਂ ਅਤੇ ਮਾਪੇ ਟਾਈਮਲੀ ਅਵੇਅਰ ਹੋ ਜਾਂਦੇ ਆ, ਉਹਨਾਂ ਵਾਸਤੇ ਹੋਰ ਟਾਈਮ ਕੱਢਣਾ ਸ਼ੁਰੂ ਕਰ ਦਿੰਦੇ ਆ। ਪਹਿਲਾਂ ਕੀ ਸੀਗਾ, ਗਰੀਬ ਸਕੂਲਾਂ ਦੇ ਮਾਪੇ ਸਾਡੇ ਕੋਲ ਪੜ੍ਹਦੇ ਸੀਗੇ। ਸਾਡਾ ਸਟਾਫ ਇੰਨਾ ਕੁ ਮਿਹਨਤੀ ਹੈ, ਇਹਨਾਂ ਨੇ ਮਤਲਬ ਸਰਕਾਰ ਦੀਆਂ ਪੋਲਿਸੀਜ਼ ਘਰ ਘਰ ਤੱਕ ਲਿਜਾ ਕੇ ਡੋਰ ਟੂ ਡੋਰ ਕੈਂਪੇਨ ਕਰਕੇ ਜੋੜਿਆ ਬੱਚਿਆਂ ਨੂੰ, ਅਤੇ ਹੁਣ ਸਾਡੇ ਕੋਲ ਵਧੀਆ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਵੀ ਬੱਚੇ ਆ ਰਹੇ ਆ ਅਤੇ ਉਹ ਮਾਪੇ ਵੀ ਬਹੁਤ ਜਾਗਰੂਕ ਨੇ ਅਤੇ ਉਹ ਸਗੋਂ ਹਰ ਚੀਜ਼ ਸਾਡੇ ਆਪ ਧਿਆਨ 'ਚ ਲਿਆਉਂਦੇ ਨੇ। ਅਤੇ ਸਰਕਾਰ ਪੂਰੇ ਵਿਕਾਸ ਕਾਰਜਾਂ 'ਤੇ ਜ਼ੋਰ ਦੇ ਰਹੀ ਹੈ। ਇਹਨਾਂ ਦਿਨਾਂ ਦੇ ਵਿੱਚ ਸਿਵਲ ਵਰਕਸ ਦੇ ਕੰਮ ਚੱਲ ਰਹੇ ਆ, ਸਕੂਲ 'ਚ ਬਰਾਂਡੇ ਬਣ ਰਹੇ ਹੈਗੇ ਆ, ਅਧਿਆਪਕਾਂ ਦੀਆਂ ਟ੍ਰੇਨਿੰਗਾਂ ਲੱਗ ਰਹੀਆਂ ਹੈਗੀਆਂ। ਔਰ ਇਹਦੇ ਬਾਰੇ ਜਦੋਂ ਮਤਲਬ ਅਸੀਂ ਮਾਪਿਆਂ ਨੂੰ ਸੂਚਿਤ ਕਰਦੇ ਹਾਂ ਅਤੇ ਵਿਕਾਸ ਕਾਰਜ ਸਰਕਾਰ ਦੇ ਦਿਖਾਉਣਾ ਤਾਂ ਮਾਪੇ ਬਹੁਤ ਖੁਸ਼ ਹੁੰਦੇ ਆ ਕਿ ਸਰਕਾਰ ਸਰਕਾਰੀ ਸਕੂਲਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਵਾਸਤੇ ਇੰਨੇ ਯਤਨ ਕਰ ਰਹੀ ਹੈ, ਸਿੱਖਿਆ ਦੇ ਵਿੱਚ ਵੱਡੀ ਤਬਦੀਲੀ ਲਿਆ ਰਹੀ ਹੈ। ਅਤੇ ਮਤਲਬ ਮਾਪੇ ਇਹ ਉਮੀਦ ਕਰਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਬੱਚਿਆਂ ਦਾ ਭਵਿੱਖ ਹੋਰ ਸੁਨਹਿਰੀ ਹੋਊਗਾ।
ਅੱਜ ਦਾ ਦਿਨ ਕਿਸ ਤਰ੍ਹਾਂ ਉਤਸ਼ਾਹਤ ਰਹੇ ਹੈਗੇ ਮਾਪੇ, ਕਿੰਨੇ ਕੁ ਮਾਪੇ?
ਮਾਪੇ ਬਹੁਤ ਉਤਸ਼ਾਹ ਨਾਲ ਆ ਰਹੇ ਆ ਜੀ। ਈਵਨ ਸਾਡੇ ਦਿੱਤੇ ਹੋਏ ਟਾਈਮ ਤੋਂ ਪਹਿਲਾਂ ਹੀ ਪਹੁੰਚ ਗਏ ਸੀ ਮਾਪੇ ਕਈ ਤਾਂ, ਅਤੇ ਸਾਨੂੰ ਪੁੱਛ ਰਹੇ ਸੀ, ਦੱਸੋ ਜੀ ਕਿਹੜੇ ਕਿਹੜੇ ਕਮਰੇ 'ਚ ਕਿਹੜੇ ਅਧਿਆਪਕ ਨੂੰ ਮਿਲਣਾ ਹੈਗਾ। ਪਹਿਲਾਂ ਉਹ ਇੰਚਾਰਜ ਕੋਲ ਜਾਂਦੇ ਆ, ਇੰਚਾਰਜ ਨੂੰ ਮਿਲਦੇ ਆ, ਫਿਰ ਉਹ ਸਬਜੈਕਟ ਟੀਚਰ ਅਲੱਗ ਅਲੱਗ ਰੂਮ ਜਿੱਥੇ ਬੈਠੇ ਹੁੰਦੇ ਆ ਉਹਨਾਂ ਨੂੰ ਮਿਲਦੇ ਆ। ਹਰੇਕ ਸਬਜੈਕਟ ਬਾਰੇ ਉਹ ਜਿਹੜੇ ਉਹਨਾਂ ਦੇ ਸ਼ੰਕੇ ਹੁੰਦੇ ਆ ਉਹ ਕਲੀਅਰ ਕਰਦੇ ਆ ਅਤੇ ਬੜੇ ਖੁਸ਼ ਹੋ ਕੇ ਜਾ ਰਹੇ ਆ ਜੀ।
ਆਪਣੇ ਤੌਰ ਤੇ ਕਿਸ ਤਰ੍ਹਾਂ ਮੈਸੇਜ ਦਓਗੇ ਵੀ ਇਸ ਦਿਨ ਤਾਂ ਜ਼ਰੂਰ ਮਿਲਦੇ ਹੈਗੇ, ਕੋਈ 15 ਦਿਨਾਂ ਬਾਅਦ, ਮਹੀਨੇ ਬਾਅਦ, ਰੂਟੀਨ ਦੇ ਵਿੱਚ ਰੈਗੂਲਰ?
ਅਸੀਂ ਮਾਪਿਆਂ ਨੂੰ ਕਹਿੰਦੇ ਹਾਂ ਕਿ ਉਹ ਹਰ 10-15 ਦਿਨਾਂ ਬਾਅਦ ਲੰਘਦੇ ਟੱਪਦੇ ਇੱਕ ਵਾਰੀ ਮਿਲ ਕੇ ਜਾਇਆ ਕਰਨ, ਅਤੇ ਉਹਦੇ ਨਾਲ ਮਾਪਿਆਂ ਦੇ ਵਿੱਚ ਅਤੇ ਅਧਿਆਪਕ ਦੇ ਵਿੱਚ ਤਾਲਮੇਲ ਬਣਿਆ ਰਹਿੰਦਾ ਹੈ ਅਤੇ ਬੱਚੇ ਨੂੰ ਵੀ ਇਹ ਮਹਿਸੂਸ ਹੁੰਦਾ ਕਿ ਜੇ ਮੈਂ ਪੜ੍ਹਾਈ 'ਚ ਪਿੱਛੇ ਰਹੂੰਗਾ ਜਾਂ ਮੇਰੀ ਕਿਤੇ ਕਮੀ ਰਹੂਗੀ ਤਾਂ ਗਾਹੇ ਬਗਾਹੇ ਮਾਪੇ ਆਉਂਦੇ ਰਹਿਣਗੇ ਅਤੇ ਮਿਲਦੇ ਰਹਿਣਗੇ ਅਤੇ ਉਹਨਾਂ ਦੇ ਧਿਆਨ 'ਚ ਲਿਆਉਂਦੇ ਰਹਿਣਗੇ ਟੀਚਰ। ਇਸ ਕਰਕੇ ਉਹ ਜਦੋਂ ਉਹਨਾਂ ਨੂੰ ਪਤਾ ਕਿ ਮਾਪਿਆਂ ਨੇ ਲਗਾਤਾਰ ਆਉਂਦੇ ਰਹਿਣਾ ਤਾਂ ਉਹ ਸਾਨੂੰ ਮੌਕਾ ਨਹੀਂ ਦਿੰਦੇ ਇਸ ਤਰ੍ਹਾਂ ਕਦੇ ਨਾ ਮਾਪਿਆਂ ਨੂੰ, ਅਤੇ ਬਹੁਤ ਮਿਹਨਤ ਨਾਲ ਯਤਨ ਕਰ ਰਹੇ ਨੇ।